ਨਾਲ ਕੀ ਮੁਸ਼ਕਲਾਂ ਖੜੀਆਂ ਹੋਣਗੀਆਂ, ਇਹ ਸਾਡੇ ਸਾਰੇ ਬੁਲਾਰੇ ਦੱਸ ਰਹੇ ਆ। ਇਹ ਸਰਕਾਰ ਨੂੰ ਪਤਾ ਨਾ ਹੋਵੇ, ਇਹ ਗੱਲ ਨਹੀਂ ਹੈ। ਸਰਕਾਰ ਖੁਦ ਬੋਲੀ ਤੇ ਗੂੰਗੀ ਬਣ ਕੇ ਚੱਲ ਰਹੀ ਹੈ। ਉਹ ਸਰਕਾਰ ਜਿਹੜੀ ਕਹਿੰਦੀ ਸੀ ਬਦਲਾਅ ਲਿਆਤਾ, ਵਧੀਆ ਸਿਸਟਮ ਲਿਆ ਦਾਂਗੇ, ਉਹਨਾਂ ਨੇ ਹੀ ਅੱਜ ਸਾਡੇ ਕਾਲਜੇ 'ਚ ਇੱਕ ਰੁੱਗ ਭਰਿਆ। ਉਹ ਕਾਲਜਾ ਜਿਹੜਾ ਕਿ ਸਾਡੀ ਇੱਕ ਇਸ ਜੀਵਨ ਰੇਖਾ ਹੈਗੀ ਹੈ, ਜਿੱਥੋਂ ਤੇ ਉਹ ਜ਼ਿੰਦਗੀ ਚੱਲਦੀ ਹੈ, ਤੇ ਉਸ ਜ਼ਿੰਦਗੀ ਨੂੰ ਰੋਜ਼ਾਨਾ ਲੋਕ ਬੱਸ ਅੱਡੇ ਰਾਹੀਂ ਆਪਣਾ ਰੋਟੀ ਰੋਜੀ ਕਮਾਉਣ ਲਈ ਥਾਂ ਥਾਂ ਤੇ ਜਾਂਦੇ ਨੇ। ਮੈਂ ਰਜਿੰਦਰਾ ਕਾਲਜ 'ਚ ਪੜ੍ਹਿਆ, ਪਟਿਆਲੇ ਪੜ੍ਹਿਆ, ਡਾਕਟਰੀ ਪਾਸ ਕੀਤੀ ਆ। ਮੈਂ ਕਹਿੰਦਾ ਵੀ ਜੇ ਇਹ ਹਾਲ ਹੁੰਦਾ ਕਿ ਬੱਸ ਅੱਡਾ ਬਹੁਤ ਦੂਰ ਕਿਤੇ ਚਲਿਆ ਗਿਆ, ਤਾਂ ਅਸੀਂ ਉਹ ਡਾਕਟਰੀ ਡੂਕਟਰੀ ਤਾਂ ਭੁੱਲ ਜਾਂਦੇ, ਸਾਡੀ ਪੜ੍ਹਾਈ ਕਰ ਹੀ ਨਹੀਂ ਸੀ ਸਕਦੇ। ਜੇ ਇੱਥੇ ਬੱਸ ਅੱਡਾ ਸ਼ਹਿਰ ਦੇ ਬਿਲਕੁਲ ਹਾਰਟ ਦੇ ਵਿੱਚ ਸੀ, ਤਾਂ ਅਸੀਂ ਤੁਰ ਕੇ ਵੀ ਬੱਸ ਅੱਡੇ ਤੋਂ ਕਾਲਜ ਜਾਂਦੇ ਸੀ, ਰਜਿੰਦਰਾ ਕਾਲਜ ਪੜ੍ਹਦੇ ਸੀ। ਇਸ ਕਰਕੇ ਜਿਹੜੇ ਵਿਦਿਆਰਥੀ ਹੈ ਜਾਂ ਹੋਰ ਸਾਡੇ ਮਿਹਨਤਕਸ਼ ਲੋਕ ਨੇ, ਉਹਨਾਂ ਦਾ ਨੇੜਲਾ ਰਿਸ਼ਤਾ ਬੱਸ ਅੱਡੇ ਨਾਲ ਹੈ। ਸਰਕਾਰ ਝੂਠ ਮਾਰਦੀ ਹੈ ਕਿ ਅਸੀਂ ਲੋਕਾਂ ਤੋਂ ਰਾਏ ਲਈ ਸੀ, ਪਰ ਮੈਂ ਇੱਕ ਦਸਤਾਵੇਜ਼ ਤੁਹਾਡੇ ਸਾਹਮਣੇ ਰੱਖ ਰਿਹਾ ਕਿ ਲੋਕ ਹਿਤੈਸ਼ੀ ਸੱਥ ਹੈ ਇੱਕ, ਜਿਹੜੀ ਕਿ ਚੀਫ ਇੰਜੀਨੀਅਰ ਕਰਨੈਲ ਸਿੰਘ ਮਾਨ ਤੇ ਡਿਪਟੀ ਚੀਫ ਇੰਜੀਨੀਅਰ ਦਰਸ਼ਨ ਸਿੰਘ ਭੁੱਲਰ ਹੋਰਾਂ ਦੀ ਅਗਵਾਈ 'ਚ ਚੱਲਦੀ ਹੈ। ਉੱਥੇ ਬਹੁਤ ਹੀ ਮਾਹਰ ਜਿਹੜੇ ਇੰਜੀਨੀਅਰ ਤੇ ਹੋਰ ਤਜਰਬੇਕਾਰ ਬੰਦੇ ਨੇ, ਜਿਨ੍ਹਾਂ ਨੇ ਕਿ ਪਹਿਲਾ ਲੈਟਰ 2023 ਦੇ ਵਿੱਚ ਅਕਤੂਬਰ ਮਹੀਨੇ 'ਚ ਇਹਨਾਂ ਨੂੰ ਕੱਢਿਆ ਸੀ, ਕਿਉਂਕਿ ਉਦੋਂ ਭਗਵੰਤ ਮਾਨ ਨੇ ਅਨਾਉਂਸ ਕੀਤਾ ਸੀ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਕਿ ਅਸੀਂ ਲੋਕਾਂ ਦੀ ਰਾਏ ਲੈਣੀ ਚਾਹੁੰਦੇ ਹਾਂ ਕਿ ਦੱਸੋ ਇਸ ਬੱਸ ਅੱਡੇ ਨੂੰ ਕਿੱਥੇ ਬਣਾਇਆ ਜਾਵੇ। ਤਾਂ ਉਹਨਾਂ ਨੇ 4 ਪੇਜ ਦਾ ਲੈਟਰ ਉਹਨਾਂ ਨੂੰ ਭੇਜਿਆ ਤੇ ਉਹਦੀ ਇੱਕ ਕਾਪੀ ਡਿਪਟੀ ਕਮਿਸ਼ਨਰ ਨੂੰ ਦਿੱਤੀ। ਉਹ ਹੁਣ ਕਹਿ ਰਹੇ ਆ ਕਿ ਸਾਡੀ ਇਹ ਗੱਲ ਕਿੱਥੇ ਗਈ, ਕਿਉਂ ਨਹੀਂ ਸੁਣੀ ਗਈ? ਇਹ ਸਾਰੇ ਨੁਕਤੇ ਜਿਹੜੇ ਆਪਾਂ ਹੁਣ ਦੱਸ ਰਹੇ ਹਾਂ, ਸਾਰੇ ਇਸ ਚਿੱਠੀ ਦੇ ਵਿੱਚ ਨੇ। ਤੇ ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਜਦੋਂ ਪੁੱਛਿਆ ਸੀ ਤਾਂ ਉਹਨਾਂ ਨੇ ਚਿੱਠੀ ਜਦੋਂ ਮੈਨੂੰ ਦਿੱਤੀ ਤਾਂ ਇਹ ਨੁਕਤੇ ਅਸੀਂ ਉਹਦੇ ਵਿੱਚੋਂ ਕੱਢੇ ਨੇ। ਤੇ ਇਹ ਇਸ ਗੱਲ ਦੇ ਬਹਾਨੇ ਕਿ ਸ਼ਹਿਰ ਦਾ ਵਿਕਾਸ ਹੋਊਗਾ, ਡੀਸੀ ਸਾਹਿਬ ਕਹਿੰਦੇ ਨੇ। ਹੁਣ ਡੀਸੀ ਸਾਹਿਬ ਨੂੰ ਕਿਹਨੇ ਕੰਨਾਂ ਦੇ ਵਿੱਚ ਇਹ ਗੱਲਾਂ ਪਾਈਆਂ ਨੇ? ਇਹ ਸਾਡੇ ਇੱਥੋਂ ਦੇ ਸਿਆਸਤਦਾਨ ਨੇ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਚੁਣਿਆ। ਉਹ ਡੀਸੀ ਸਾਹਿਬ ਰਾਹੀਂ ਅੱਜ ਬਾਈਟ ਕਰਵਾ ਰਹੇ ਨੇ ਤੇ ਜਗ੍ਹਾ ਜਗ੍ਹਾ ਤੇ ਇਹ ਗੱਲ ਪਹੁੰਚਾ ਰਹੇ ਆ ਕਿ ਸ਼ਹਿਰ ਦਾ ਵਿਕਾਸ ਰੁਕਿਆ ਹੈ ਜੀ, ਮਲੋਟ ਰੋਡ ਤੇ ਵਿਕਾਸ ਨਹੀਂ ਹੋ ਰਿਹਾ, ਬਾਕੀ ਪਾਸੇ ਤਾਂ ਥੋੜਾ ਮੋਟਾ ਹੋ ਗਿਆ। ਮਲੋਟ ਰੋਡ ਨੂੰ ਆਪਾਂ ਵਿਕਾਸ ਕਰਨਾ ਹੈ, ਡਿਵੈਲਪਮੈਂਟ ਕਰਨੀ ਹੈ। ਵੀ ਡਿਵੈਲਪਮੈਂਟ ਬੱਸ ਅੱਡੇ ਨਾਲ ਦਾ ਕੋਈ ਸੰਬੰਧ ਨਹੀਂ। ਬੱਸ ਅੱਡੇ ਤੋਂ ਬਿਨਾਂ ਜਿਹੜੀ ਡੱਬਵਾਲੀ ਰੋਡ ਤੇ ਡਿਵੈਲਪਮੈਂਟ ਹੋਈ ਆ, ਉਹ ਕਿਵੇਂ ਹੋ ਗਈ? ਕੀ ਮਲੋਟ ਰੋਡ ਨੂੰ ਪਹਿਲਾਂ ਬੱਸ ਅੱਡਾ ਬੀਆਬਾਨ ਦੇ ਵਿੱਚ ਲਿਜਾ ਕੇ ਰੱਖ ਦਾਂਗੇ ਤੇ ਉਦੋਂ ਵਿਕਾਸ ਹੋਊਗਾ? ਖਾਮਖਾਹ ਇਸ ਨੂੰ ਵਿਕਾਸ ਨਾਲ ਨਾ ਜੋੜਿਆ ਜਾਵੇ। ਨਾ ਇਹ ਟ੍ਰੈਫਿਕ ਦਾ ਮਸਲਾ ਹੈ ਤੇ ਨਾ ਇਹ ਡਿਵੈਲਪਮੈਂਟ ਦਾ ਮਸਲਾ ਹੈ। ਇਹ ਮਸਲਾ ਹੈ ਲੋਕਾਂ ਦੀਆਂ ਲੋੜਾਂ ਨਾਲ ਜੁੜਿਆ ਹੋਇਆ, ਲੋਕਾਂ ਦੀ ਜ਼ਿੰਦਗੀ ਇਹਦੇ ਨਾਲ ਧੜਕਦੀ ਹੈ। ਗਰੀਬੀ ਹੈ ਜਿਹੜੀ, ਉਹ ਸਭ ਤੋਂ ਵੱਡਾ ਸੰਤਾਪ ਹੁੰਦੀ ਹੈ। ਜੇ ਇੱਕ ਗਰੀਬ ਬੰਦਾ ਇਸ ਬੱਸ ਅੱਡੇ ਰਾਹੀਂ ਆ ਕੇ ਸ਼ਹਿਰ ਦੇ ਵਿੱਚ ਆਪਣੀ ਦਿਹਾੜੀ ਕਰਨ ਆਉਂਦਾ ਹੈ, ਤਾਂ ਉਹ ਇੱਕ ਬਹੁਤ ਵੱਡੀ ਗੱਲ ਹੈ ਤੇ ਇਹ ਗੱਲ ਨੂੰ ਜੇ ਕੋਈ ਅਣਗੌਲਿਆ ਕਰਦਾ ਹੈ ਤਾਂ ਉਹ ਸਾਡਾ ਕੋਈ ਵੀ ਇੱਥੋਂ ਦਾ ਸਿਆਸੀ ਨੁਮਾਇੰਦਾ ਅਸੀਂ ਚੁਣਿਆ ਹੈ, ਸਰਕਾਰ ਦਾ ਹਿੱਸਾ ਹੈ, ਉਹਨਾਂ ਨੂੰ ਲਾਜ਼ਮੀ ਇਹ ਗੱਲ ਲੋਕਾਂ ਦੀ ਸਰਕਾਰ ਤੱਕ ਪਹੁੰਚਾਉਣੀ ਚਾਹੀਦੀ ਹੈ, ਨਾ ਕਿ ਸਰਕਾਰ ਦੇ ਜਿਹੜੇ ਤਾਨਾਸ਼ਾਹ ਹੁਕਮ ਹੈ, ਜਿਹੜੇ ਕਿ ਕੁਝ ਕੁ ਬੰਦਿਆਂ ਨੇ ਉੱਥੋਂ ਜਾਰੀ ਕਰਵਾ ਲਏ ਤੇ ਹੁਣ ਡਿਪਟੀ ਕਮਿਸ਼ਨਰ ਦੇ ਰਾਹੀਂ ਲਗਾਤਾਰ ਕੰਨਾਂ ਦੇ ਚ ਪਾਏ ਜਾ ਰਹੇ ਨੇ। ਇਹ ਲੋਕ ਮੂਰਖ ਨਹੀਂ ਹਨ, ਇਹ ਲੋਕ ਇੰਨੇ ਭੋਲੇ ਨਹੀਂ ਹਨ। ਇਹ ਕੱਲੀ ਕੱਲੀ ਗੱਲ ਸਮਝਦੇ ਆ, ਭਾਵੇਂ ਇਹ ਘੱਟ ਪੜ੍ਹੇ ਹੋਣ ਤੇ ਭਾਵੇਂ ਇਹ ਵੱਡੇ ਤੋਂ ਵੱਡੀ ਪੜ੍ਹਾਈ ਇਹਨਾਂ ਨੇ ਕੀਤੀ ਹੋਵੇ। ਸਰਕਾਰ ਨੂੰ ਇਹ ਗੱਲ ਦੀ ਚੇਤਾਵਨੀ ਹੋ ਜਾਣੀ ਚਾਹੀਦੀ ਆ ਕਿ ਜਿਹੜੇ ਲੋਕ ਇੱਕ ਵਾਰੀ ਇਕੱਠੇ ਹੋ ਕੇ ਤੁਹਾਨੂੰ ਹੁਣ ਤਾਂ ਰਹਿ ਦਿੰਦੇ ਆ, ਇਹ ਕੱਲ੍ਹ ਨੂੰ ਇੱਕ ਇਸ ਤਰ੍ਹਾਂ ਦਾ ਅੰਦੋਲਨ ਖੜ੍ਹਾ ਕਰਨਗੇ। ਬਲਕਿ ਅੱਜ ਦੇ ਤੋਂ ਹੀ ਇਹ ਅੰਦੋਲਨ ਹੈ ਜਿਹੜਾ ਉਹ ਸ਼ੁਰੂ ਹੋਣਾ ਚਾਹੀਦਾ ਹੈ, ਕਿਉਂਕਿ ਲੋਕਾਂ ਤੱਕ ਆਵਾਜ਼ ਚਲੀ ਗਈ, ਲੋਕਾਂ ਤੱਕ ਮੀਡੀਆ ਰਾਹੀਂ ਬਹੁਤ ਕੁਝ ਚਲਿਆ ਗਿਆ ਤੇ ਮੀਡੀਆ ਅਜੇ ਵੀ ਹੋਰ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹ ਅੱਗੇ ਪਹੁੰਚਾਉਣੀ ਚਾਹੁੰਦਾ ਹੈ। ਸਾਨੂੰ ਮੀਡੀਆ ਰਾਹੀਂ ਜੁੜੇ ਰਹਿਣਾ ਚਾਹੀਦਾ, ਸਾਨੂੰ ਆਪਣੀ ਆਵਾਜ਼ ਅਗਾਂਹ ਪਹੁੰਚਾਉਣ ਦੇ ਲਈ ਕੋਈ ਨਾ ਕੋਈ ਐਕਸ਼ਨ ਕਰਦੇ ਰਹਿਣਾ ਚਾਹੀਦਾ। ਮੀਟਿੰਗ ਪਹਿਲਾਂ ਹੋ ਗਈ ਆ, ਦੂਜੀ ਹੋ ਗਈ, ਹੁਣ ਇਹ ਨਹੀਂ ਕਿ ਅਸੀਂ ਮੀਟਿੰਗਾਂ ਤੱਕ ਨਿਰਭਰ ਰਹੀਏ। ਭਾਵੇਂ ਅੱਜ ਵੀ ਇਕੱਠ ਹੋਇਆ, ਘੱਟੋ ਘੱਟ ਸੜਕ ਤੇ ਨਿਕਲਿਆ ਜਾਵੇ। ਸੜਕ ਤੋਂ ਹੀ ਤੁਹਾਡੀ ਜਿਹੜੀ ਗੱਲ ਹੈ ਉਹ ਲੋਕਾਂ 'ਚ ਗੰਭੀਰਤਾ ਨਾਲ ਲਈ ਜਾਊਗੀ ਕਿ ਇਹ ਲੋਕ ਇਕੱਲੇ ਇਕੱਠੇ ਹੋ ਕੇ ਗੱਲਾਂ ਨਹੀਂ ਮਾਰਦੇ, ਇਕੱਲੀਆਂ ਦਲੀਲਾਂ ਤੱਕ ਨਹੀਂ ਸੀਮਤ ਰਹਿੰਦੇ, ਇਹ ਬਾਜ਼ਾਰ ਦੇ ਵਿੱਚ ਤੇ ਸੜਕ ਤੇ ਨਿਕਲ ਕੇ ਨਾਅਰੇ ਵੀ ਮਾਰਦੇ ਨੇ। ਤੇ ਸਾਡੇ ਜਿਹੜੇ ਸੰਘਰਸ਼ਸ਼ੀਲ ਲੋਕ, ਜਥੇਬੰਦ ਹੋਏ ਵੇ ਲੋਕ ਨੇ, ਉਹ ਤਾਂ ਲੋਕ ਸ਼ੁਰੂ ਇੱਥੋਂ ਕਰਨਗੇ ਕਿ ਜੇ ਅਸੀਂ ਸੜਕਾਂ ਤੇ ਨਿਕਲਾਂਗੇ। ਅਸੀਂ ਇੱਥੇ ਮੀਟਿੰਗਾਂ ਦੇ ਵਿੱਚ ਆ ਕੇ ਮੁੜ ਜਾਈਏ, ਫੇਰ ਗੱਲ ਬਣਨੀ ਨਹੀਂ। ਇਹ ਤਾਂ ਸ਼ੁਰੂ ਹੋਣਾ ਚਾਹੀਦਾ, ਭਾਵੇਂ ਅੱਜ ਤੋਂ ਧਰਨਾ ਲੱਗ ਜੇ, ਭਾਵੇਂ ਲੜੀਵਾਰ ਭੁੱਖ ਹੜਤਾਲ ਕਰਨੀ ਪੈ ਜੇ ਤੇ ਚਾਹੇ ਸਾਨੂੰ ਸੜਕਾਂ ਤੇ ਮੁਜ਼ਾਹਰੇ ਕਰਨੇ ਹੋਣ, ਇਹ ਇੱਥੋਂ ਸ਼ੁਰੂ ਕਰ ਦੇਣਾ ਚਾਹੀਦਾ ਹੈ, ਤਾਂ ਕਿ ਸਰਕਾਰ ਨੂੰ ਇਹ ਨਾ ਲੱਗੇ ਕਿ ਇਹ ਤਾਂ ਜੀ ਮੁੱਠੀ ਭਰ ਲੋਕ ਨੇ, ਗੱਲਾਂ ਬਾਤਾਂ ਕਰਕੇ ਚਲੇ ਜਾਂਦੇ ਆ। ਇਹ ਚੇਤਾਵਨੀ ਅੱਜ ਤੋਂ ਸਾਨੂੰ ਜਾਰੀ ਕਰ ਦੇਣੀ ਚਾਹੀਦੀ ਹੈ। ਇਹ ਮੈਂ ਕਹਿੰਦਾ ਹੋਇਆ, ਧੰਨਵਾਦ ਜੀ।